ਫਲਾਮ ਕਿਹੜਾ ਬਾਈ ਸ਼ੁਕਰ ਅੱਲਾ ਦਾ ਬਾਈ ਜੀ ਤੁਸੀਂ ਬਿਨਾਓ ਮੈਂ ਚਾਹ ਪੀ ਲਵ ਬਸ ਪੀਓ ਮੈਂ ਨਾ ਯਾਰਾ ਚਿਤਜਾ ਕਰੀ ਜਾਂਦਾ ਕੁਸ਼ਟਾ ਰੱਖ ਲਵਾਂ ਆਪਣਾ ਅੱਛਾ ਇਹ ਕੀ ਹੈ ਜੀ ਇਹ ਦਿਖਾਓ ਤਰਾ ਮੈਨੂੰ ਵੀ ਹਾਂ ਇਹ ਬਸ ਆਹਦੀ ਬਣ ਗਈ ਇਦਾਂ ਹੀ ਇਹ ਨਸਵਾਰ ਹੈ ਇਹਦਾ ਨਾਂ ਹੈਗਾ ਜੀ ਵਫਾਦਾਰ ਨਸਵਾਰ ਇਹ ਜੀ ਕਿੰਨੀ ਕੁ ਵਫਾਦਾਰ ਹੈ ਬਾਬੂ ਵਫਾਦਾਰ ਤਾਂ ਇਦਾਂ ਦੀ ਹੈ ਬਾਈ ਹੈ ਵੀ ਆਦਤ ਜੀ ਬਣ ਗਈ ਤਾਂ ਬਸ ਕਿਸੇ ਵਲੇ ਅੱਛਾ ਅਲੇ ਦੀ ਹੈ ਹਾਂ ਹਾਂ ਅੱਛਾ ਇਹਦਾ ਕੋ ਫਾਇਦਾ ਨੁਕਸਾਨ ਨਹੀਂ ਆਇਆ ਜੀ ਇਹ ਤਾਂ ਨੁਕਸਾਨ ਤੋਂ ਨੁਕਸਾਨ ਹੀ ਆ ਫਾਇਦਾ ਉਥੇ ਕੀ ਹੋਣਾ ਇਸ ਮੁਲਕ ਦੇ ਵਿੱਚ ਕੋਈ ਫਾਇਦੇਮੰਦ ਸ਼ਾਇਦ ਆ ਲਭਦੀ ਨਹੀਂ ਜੀ ਆ ਤੁਹਾਨੂੰ ਇਹਦਾ ਫਾਇਦਾ ਵੀ ਦੱਸੀਏ ਅੱਛਾ ਕੋਈ ਫਾਇਦਾ ਵੀ ਹੈ ਜੀ ਇਹਦਾ ਫਾਇਦਾ ਵੀ ਹੈਗਾ ਇਹ ਤਾਂ ਫਿਰ ਸਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਰੱਖਦੇ ਜੀ ਤੁਸੀਂ ਤਾਂ ਹਮੇਸ਼ਾ ਕਿਦਾ ਨੁਕਸਾਨ ਹੀ ਸੁਣਿਆ ਨਾ ਜੀ ਇਹਦਾ ਫਾਇਦਾ ਵੀ ਹੈਗਾ ਇਹਦਾ ਫਾਇਦਾ ਇਹ ਹੈ ਜੀ ਕਿ ਇੱਕ ਸਿਗਾ ਕੋ ਪਟਾਹ ਤੁਹਾਨੂੰ ਮੈਂ ਨਾ ਇਹਦਾ ਛੁਟਕਲਾ ਸੁਣਾਉਣਾ ਹਾਂ ਹਾਂ ਇੱਕ ਸਿਗਾ ਕੋ ਪਟਾਹ ਹਾਂ ਹਾਂ ਆ ਪਟਾਹ ਬਹੁਤ ਜਿਆਦਾ ਰੱਖਦੇ ਹਾਂ ਜੀ ਉਹ ਹੈਲੀਕਾਪਟਰ ਵਿੱਚੋਂ ਬੰਦਿਆਂ ਦਾ ਭਰਿਆ ਹੋਇਆ ਸੀ ਉਹਨਾਂ ਨੇ ਕਹੇ ਜੀ ਸਾਨੂੰ ਇਹਦੇ ਨਾਲ ਹੀ ਲਟਕਾ ਲਓ ਕੋਲੇ ਸਾਈਡ ਤੇ ਡੰਡੇ ਜੇ ਲੱਗੇ ਹੁੰਦੇ ਹਾਂ ਤੇ ਉਹ ਜਨਾਬ ਉਹਨਾਂ ਨੇ ਨਾ ਪਠਾਨ ਵੀ ਲਟਕ ਗਿਆ ਤੇ ਨਾਲ ਇੱਕ ਸਾਈਡ ਤੇ ਦਾ 10 ਬਲੋਚੀ ਬਲੋਚ ਉਹ ਲਟਕ ਇੱਕ ਸਾਈਡ ਤੇ ਹਾਂ ਹਾਂ ਉਹ ਕੁੜੀਆਂ ਜੀਆਂ ਸਲਵਾਰਾਂ ਵਾਲੇ ਜਿਹੜੀਆਂ ਖੁੱਲੀਆਂ ਜੀਆਂ ਸਲਵਾਰਾਂ ਪਾਉਂਦੇ ਹਾਂ ਇੱਥੇ ਫਿਰਦੇ ਹੁੰਦੇ ਆ ਬਿਲਕੁਲ ਵੇਖਿਆ ਇਹਦਾ ਕਲਚਰ ਆ ਖੁੱਲੀਆਂ ਸਲਵਾਰਾਂ ਵਾਲਾ ਅੱਛਾ ਅੱਛਾ ਤੇ ਉਹ ਜਨਾਬ ਉਹ ਵੀ ਲਟਕੇ ਨਾਲ ਹੂੰ ਉਹ ਕੋਈ ਥੋੜਾ ਜਿਹਾ ਅੱਗੇ ਗਏ ਤੇ ਜਨਾਬ ਉਹ ਜਹਾਜ਼ ਜਿਹੜਾ ਉਹ ਹੋ ਲਾ ਪਿਆ ਡੋਲੇ ਖਾਣ ਲਾ ਪਿਆ ਉਹ ਖਵਾਦਾ ਉਹਨੂੰ ਵਾਧਾ ਕਰਾਣ ਲੱਗਿਆ ਵਾਧਾ ਕਰਤਾ ਹੋਇਆ ਡੋਲੇ ਖਾਣ ਡੋਲੇ ਖਾਣ ਲਾ ਪਿਆ ਹਾਂ ਹਾਂ ਤੇ ਜਰਾ ਉਹ ਤੋਂ ਪਾਇਲਟ ਨੂੰ ਨਾ ਆ ਕੇ ਕਿ ਸਿੱਧੀ ਕੱਢੀ ਬਾਹਰ ਨੂੰ ਹਾਂ ਹਾਂ ਉਹਨੇ ਕਿਹਾ ਵੀ ਗੱਲ ਇਹਦਾ ਵੀ ਆਪਣਾ ਜਿਹੜਾ ਜਹਾਜ਼ ਆ ਨਾ ਹੈਲੀਕਾਪਟਰ ਆ ਇਹਦਾ ਡੋਲੇ ਬਾਰਾ ਲਾ ਪਿਆ ਹਾਂ ਹਾਂ ਤੇ ਹੁਣ ਨਾ ਸਾਨੂੰ ਇੱਕ ਬੰਦੇ ਨੂੰ ਵਿਚੋ ਦੇਣੀ ਪੈਣੀ ਆ ਬਲੀ ਹਾਂ ਕੁਰਬਾਨੀ ਦੇਣੀ ਪੈਣੀ ਆ ਵੀ ਕੁਰਬਾਨੀ ਇੱਕ ਬੰਦੇ ਨੂੰ ਜੀ ਹਾਂ ਹਾਂ ਉਹ ਭਾਈ ਜੀ ਕਰਬਾਨੀ ਦੇਣੀ ਪੈਣੀ ਵੀ ਤੁਹਾਡੇ ਚੋਂ ਹਣ ਕੌਮ ਕੁਰਬਾਨੀ ਦੇਊਗਾ ਹਾਂ ਉਹ ਦਸੇ ਦਸੇ ਜਿਹੜੇ ਬਲੋਚੀ ਸੀਗੇ ਨਾ ਵੀ ਹਰ ਬੰਦੇ ਨੂੰ ਆਪਣੀ ਜਾਣ ਪਿਆਰੀ ਹਰ ਬੰਦੇ ਨੂੰ ਕੌਮ ਦੇ ਦੇ ਕਰਵਾਦੀ ਹਾਂ ਉਹ ਜਦੋਂ ਜਿਹੜੇ ਦਸ ਬਲੋਚੀ ਸੀਗੇ ਨਾ ਹਾਂ ਹਾਂ ਉਹਨਾਂ ਸਾਰਿਆਂ ਨੇ ਨਾ ਐ ਕਰਕੇ ਪਿਠਾ ਦਾਲ ਨੂੰ ਦੇਖਿਆ ਹਾਂ ਵੀ ਤੂੰ ਕੱਲਾ ਤੇ ਅਸੀਂ ਦਸ ਇਹ ਬੰਦ ਹੀ ਤੇਰੀ ਹੈ ਕਰਵਾਦੀ ਹਾਂ ਆ ਵੀ ਚਲੋ ਇੱਕ ਨਾ ਦੇਖਿਆ ਤੇ ਉਹਨੇ ਕਿਹਾ ਯਾਰ ਗੱਲ ਇਹਦਾ ਵੀ ਤੁਸੀਂ ਮੈਨੂੰ ਜੂ ਬਲੀ ਦਾ ਬੱਕਰਾ ਬਣਾਉ ਜੇ ਹਾਂ ਹਾਂ ਚਲੋ ਮੈਂ ਜੀ ਦੇ ਦੇ ਨਾ ਕੁਰਬਾਨੀ ਅਬ ਮੈਂ ਤੁਹਾਡਾ ਆਖ ਮੰਨ ਲੇ ਮੈਂ ਤੁਹਾਡਾ ਕਹਿਣਾ ਨਹੀਂ ਮੋੜਦਾ ਹਾਂ ਹਾਂ ਤੇ ਤੁਸੀਂ ਐ ਕਰੋ ਵੀ ਤੁਸੀਂ ਸਾਰੇ ਭਰਾਣਾ ਹੁਣ ਮੈਂ ਮੈਂ ਜਾਨ ਕੁਰਬਾਨ ਕਰਨ ਲੱਗਾ ਆਪਣੀ ਤੇ ਤੁਸੀਂ ਸਾਰੇ ਭਰਾ ਇੱਕਦਾਂ ਤਾੜੀ ਮਾਰ ਦਿਓ ਮੇਰੇ ਲਈ ਹਾਂ ਉਹ ਜਨਾਬ ਸਾਰੇ ਨੇ ਤਾੜੀ ਮਾਰੀ ਦਿਲ ਦੇ ਹੱਥ ਜਟ ਗਏ ਉਹ ਬਾਬਾ ਜੀ ਦਸਾਂ ਦੀ ਬਲੀ ਹੋ ਗਏ ਉਹ ਜਨਾਬ ਤੇ ਫੇਰ ਜਾਨ ਨਹੀਂ ਅੜਨਾ ਚਾਹੀਦਾ ਉਹ ਜਨਾਬ ਹੋ ਰਿਹਾ ਕਰਕੇ ਤਾੜੀ ਮਾਰੀ ਸਾਰੇ ਜਹਾਜ ਤੋਂ ਥੱਲੇ ਓਏ ਓਏ ਉਹ ਜਨਾਬ ਕੱਲਾ ਲੜ ਗਿਆ ਖਰਵਾਰਾਂ ਵਿੱਚ ਕੋਈ ਮੁਫਾ ਨਹੀਂ ਹੋਇਆ ਨਸਵਾਰ ਵਿੱਚ ਹੀ ਹੋਈ ਉਹ ਜਦੋਂ ਜਨਾਬ ਉਹ ਥੱਲੇ ਡਿੱਗੇ ਤੇ ਉਹਨੇ ਪਿੱਛੇ ਆਵਾਜ਼ ਮਾਰੀ ਉਹਨੇ ਕਿਹਾ ਜਨਾਬ ਇਹ ਜਿਹੜਾ ਦਿਮਾਗ ਆ ਨਾ ਅਕਲ ਆ ਤੇ ਨਸਵਾਰ ਨਾ ਚੱਲਦੀ ਏ ਵੱਡੀ ਸ਼ਲਵਾਰ ਨਾਲ ਨਹੀਂ